ਜਸਵੰਤ ਸਿੰਘ ਕੰਵਲ ਦਾ ਲਿਖਿਆ novel ਮਿੱਤਰ ਪਿਆਰੇ ਨੂੰ, ਭਾਗ 27ਵਾਂ, ਅੰਕ 27ਵਾਂ। ਮੈਂ ਮੁੜ ਕੇ ਥਾਣੇ ਦਾ ਮੂੰਹ ਨਹੀਂ ਵੇਖਿਆ। ਮੇਰਾ ਇੰਨਾ ਬੁਰਾ ਹਾਲ ਹੋਇਆ ਸੀ ਕਿ ਗੁਰਦੁਆਰੇ ਜਾਣਾ ਵੀ ਛੱਡ ਦਿੱਤਾ। ਮੇਰੀ ਸ਼ਰਧਾ ਦੇ ਗਲਤ ਅਰਥ ਕੱਢੇ ਜਾਂਦੇ। ਮੇਰਾ ਮਿਲਣਾ ਭੁਲੇਖੇ ਪਾਉਂਦਾ। ਆਪਣਾ ਮਨ ਹੀ ਗੁਰਦੁਆਰਾ ਬਣਾ ਲਿਆ। ਉਸ ਦੇ ਵਿੱਚ ਬਿਰਾਜੇ ਰੱਬ ਨੂੰ ਮੱਥਾ ਟੇਕ ਲੈਂਦੀ ਸਾਂ। ਇਸ ਤਰ੍ਹਾਂ ਮਨ ਮਾਰਨ ਦੇ ਬਾਵਜੂਦ ਹਾਕਮ ਸਿੰਘ ਦਾ ਖ਼ਿਆਲ ਦਿਲੋਂ ਨਾ ਕੱਢ ਸਕੀ। ਪਤਾ ਨਹੀਂ ਇਹ ਔਰਤ ਦੀ ਕਮਜ਼ੋਰੀ ਹੈ ਜਾਂ ਕੋਈ ਸਿਫ਼ਤ ਕਿ ਔਖ ਵਿੱਚ ਫਸੇ ਦੁਸ਼ਮਣ ਦਾ ਵੀ ਭਲਾ ਸੋਚਦੀ ਹੈ। ਮੈਂ ਉਸ ਦੀ ਰਿਹਾਈ ਚਾਹੁੰਦੀ ਸਾਂ, ਭਾਵੇਂ ਉਸ ਦੀ ਕਮਜ਼ੋਰੀ ਤੇ ਕਾਰਨਾਮੇ ਮੈਨੂੰ ਗੁਰਨਾਮ ਵਰਗੇ ਬਘਿਆੜਾਂ ਦੇ ਮੂੰਹੋਂ ਧੱਕੀ ਜਾ ਰਹੇ ਸਨ। ਉਹਨਾਂ ਸਾਹਮਣੇ ਹਾਕੂ ਮੈਨੂੰ ਮਜ਼ਲੂਮ ਜਾਪਦਾ ਸੀ। ਮੈਨੂੰ ਇਹ ਵੀ ਖ਼ਿਆਲ ਆਇਆ, ਸ਼ਾਇਦ ਸ਼ਰਾਬ ਦੀ ਧੁੱਤ ਵਿੱਚ ਹਾਕੂ ਗੁਰਲਾਲ ਐਂਡ ਕੰਪਨੀ ਦੇ ਨਰੰਗੇ ਹੇਠ ਆ ਗਿਆ ਹੋਵੇ। ਉਹਨਾਂ ਉਸ ਨੂੰ ਆਪਣੇ ਅੱਡੇ ਦਾ ਕਬੂਤਰ ਬਣਾ ਲਿਆ ਹੋਵੇ। ਇੱਕ ਵਾਰ ਬੰਦਾ ਜੁਰਮਾਂ ਵਿੱਚ ਪੈ ਜਾਵੇ ਸਹੀ, ਫੇਰ ਭਾਵੇਂ ਉਸ ਕੋਲੋਂ ਗੁਨਾਹ ਕਰਵਾ ਲਵੋ। ਮੇਰੇ ਰਿਸ਼ਤੇ ਦਾ ਸੌਦਾ ਗੁਰਲਾਲ ਹੋਰਾਂ ਤੋਂ ਪਹਿਲਾਂ ਚੋਰੀ ਹੋਇਆ ਸੀ। ਅਸਲ ਵਿੱਚ ਤੇਜੂ ਤੇ ਹਾਕੂ ਉਹਨਾਂ ਦੇ ਏਜੰਟ ਸਨ। ਏਜੰਟਾਂ ਨੇ ਚੋਰੀ ਇਸ ਲਈ ਰੱਖੀ ਸੀ ਕਿ ਮਾਲਕਾਂ ਨੂੰ ਦੱਸ ਕੇ ਪੱਲੇ ਕੁਝ ਨਹੀਂ ਪੈਣਾ। ਪਰ ਉਹਨਾਂ ਦੀ ਸਹਾਇਤਾ ਬਿਨਾਂ ਸੋਨੇ ਦੀ ਮੁਰਗੀ ਹਜ਼ਮ ਵੀ ਨਹੀਂ ਹੁੰਦੀ ਸੀ। ਮੈਂ ਦੂਜੇ ਬੰਨੇ ਇਹ ਵੀ ਸੋਚ ਗਈ ਕਿ ਹੋ ਸਕਦਾ ਇਹ ਹਵਾਲਾਤ, ਕਚਹਿਰੀਆਂ ਤੇ ਹੱਥਕੜੀਆਂ ਵੇਖ ਕੇ ਹਾਕੂ ਇਹ ਰਾਹ ਵੀ ਤਿਆਗ ਦੇਵੇ। 2 ਹਫ਼ਤੇ ਮੈਂ ਬਹੁਤ ਖਿਝੀ-ਖਿਝੀ ਰਹੀ। ਇੱਕ ਸ਼ਾਮ ਅਚਾਨਕ ਹਾਕਮ ਸਿੰਘ ਆ ਗਿਆ। ਉਸ ਦੇ ਨਾਲ ਗੁਰਲਾਲ ਵੀ ਸੀ। ਮੈਨੂੰ ਹਾਕਮ ਸਿੰਘ ਦੀ ਢੀਠਤਾ ਉੱਤੇ ਗੁੱਸਾ ਆ ਗਿਆ। ਸ਼ਾਇਦ ਗੁਰਲਾਲ ਹੋਰਾਂ ਹੀ ਉਸ ਦੀ ਜ਼ਮਾਨਤ ਕਰਵਾਈ ਸੀ। ਮੈਂ ਉਹਨਾਂ ਦੀ ਜ਼ਮਾਨਤ ਨਾਲ ਰਿਹਾਅ ਹੋਣ ਨੂੰ ਵੀ ਲਾਹਨਤ ਸਮਝਦੀ ਸਾਂ, ਭਾਵੇਂ ਫਸਿਆ ਵੀ ਉਹਨਾਂ ਦੀ ਖਾਤਰ ਹੀ ਸੀ। ਮੇਰਾ ਮੂੰਹ ਲਾਲ ਹੋ ਗਿਆ। "ਇਹਨੂੰ ਆਖੋ ਘਰੋਂ ਬਾਹਰ ਹੋ ਜਾਵੇ, ਨਹੀਂ ਮੈਨੂੰ ਨਿਕਲਣਾ ਪਵੇਗਾ।" ਮੈਂ ਹੱਥ ਦੇ ਇਸ਼ਾਰੇ ਨਾਲ ਫਾਟਕ ਵਿਖਾਇਆ। "ਕਿਉਂ?" ਹਾਕੂ ਹੈਰਾਨ ਰਹਿ ਗਿਆ। "ਉਹਦੇ ਭਾਣੇ ਮੈਨੂੰ ਖੁਸ਼ ਹੋਣਾ ਚਾਹੀਦਾ।" "ਓ ਆਈ ਸੀ। ਤੈਨੂੰ ਪੁਰਾਣਾ ਗੁੱਸਾ ਏ?" ਸ਼ਾਇਦ ਉਸ ਨੂੰ ਨਵੇਂ ਚੈਲੰਜ ਦਾ ਪਤਾ ਨਹੀਂ ਸੀ। ਮੈਂ ਇੱਕਦਮ ਸਮਝੀ, ਗੁਰਲਾਲ ਜਾਣ ਕੇ ਮੇਰੇ ਦਿਮਾਗ ਉੱਤੇ ਸੱਟ ਮਾਰਨ ਆਇਆ ਸੀ। "ਬਾਈ ਗੁਰਲਾਲ, ਆਪਣੀ ਭਾਬੀ ਤੋਂ ਮਾਫ਼ੀ ਮੰਗ।" ਆਈ ਸੀ ਨੇ ਮੈਨੂੰ ਉਸ ਨੂੰ ਮੇਰੇ ਪੈਰੀਂ ਪੈਣ ਦਾ ਇਸ਼ਾਰਾ ਕੀਤਾ। "ਤੁਹਾਡੇ ਘਰ ਆ ਗਏ ਹਾਂ, ਭੁੱਲ ਗਏ? ਭਾਵੇਂ ਤੂੰ ਵੀ ਪੈਰੀਂ ਹੱਥ ਲਵਾ ਦੇ।"
ਅਸਲ ਵਿੱਚ ਉਹ ਮੈਨੂੰ ਰੜਕਾਉਣਾ ਚਾਹੁੰਦਾ ਸੀ। ਤੇਰੇ ਮਾਲਕ ਨੇ ਮੇਰਾ ਸਿਰ ਵੱਢ ਲਿਆਉਣਾ ਸੀ, ਪਰ ਉਹ ਮੈਨੂੰ ਹੱਥੀਂ ਤੇਰੇ ਕੋਲ ਲੈ ਕੇ ਆਇਆ ਹੈ। ਉਸ ਆਪਣੇ ਬਲ ਨਾਲ ਲੋਹੇ ਦੇ ਪੰਜੇ ਦੀ ਜਕੜ ਵਿਖਾਈ ਸੀ। ਗੁਰਲਾਲ ਹੱਥ ਜੋੜਦਾ ਮੇਰੇ ਪੈਰਾਂ ਵੱਲ ਨੂੰ ਔਲਿਆ। ਮੈਂ ਗੁੱਸੇ ਵਿੱਚ ਫੁੰਕਾਰਦੀ ਦੋ ਕਦਮ ਪਿਛਾਂਹ ਹਟ ਗਈ। ਰੋਣ ਮੇਰਾ ਛੱਲਾਂ ਭਰ-ਭਰ ਚੜ੍ਹੀ ਆ ਰਿਹਾ ਸੀ, ਜਿਸ ਨੂੰ ਕਸੀਸ ਵੱਟ ਕੇ ਰੋਕੀ ਆਉਂਦੀ ਸਾਂ। ਮੈਂ ਮੁੜ ਕੜਕੀ, "ਇਹਨੂੰ ਕੁੱਤੇ ਨੂੰ ਬਾਹਰ ਕੱਢਣਾ ਏ ਕਿ ਨਹੀਂ?" ਮੈਂ ਆਪੇ ਤੋਂ ਬਾਹਰ ਕੰਬੀ ਜਾ ਰਹੀ ਸਾਂ। ਮੇਰੀ ਸਖ਼ਤੀ, ਅੜੀ ਤੇ ਉੱਚੇ ਬੋਲ ਤੋਂ ਉਹ ਦੋਵੇਂ ਤ੍ਰਹਿ ਗਏ। ਸ਼ਾਇਦ ਉਹਨਾਂ ਨੂੰ ਇੰਨੀ ਆਸ ਨਹੀਂ ਸੀ। ਖ਼ਬਰੇ ਗੁਰਲਾਲ ਮੇਰੀ ਹਾਕਮ ਸਿੰਘ ਨਾਲ ਖੜਕਾਉਣ ਹੀ ਆਇਆ ਸੀ। "ਤੇਰੀ ਮਰਜ਼ੀ ਸਰਦਾਰਨੀਏ, ਪਰ ਤੂੰ ਚੰਗਾ ਨਹੀਂ ਕੀਤਾ। ਮੈਂ ਵੀ ਨਾਲ ਹੀ ਜਾਂਦਾ ਹਾਂ।" ਹਾਕਮ ਸਿੰਘ ਅਸਲੋਂ ਇੱਕ ਹੀਣੇ ਬੰਦੇ ਦੀ ਹਾਲਤ ਵਿੱਚ ਸੀ। "ਤੇਰੀ ਵੀ ਲੋੜ ਨਹੀਂ, ਨਿਸੰਗ ਜਾ।" ਮੈਂ ਭਖੀ-ਭਖੀ ਇਸ ਤਰ੍ਹਾਂ ਹੀ ਬਕ ਗਈ। "ਬੇਸ਼ੱਕ, ਇਹ ਤਾਂ ਮੈਨੂੰ ਬਹੁਤ ਚਿਰ ਦਾ ਪਤਾ ਏ।" ਉਹਦੇ ਬੋਲਾਂ ਵਿੱਚ ਚੋਟ ਸੀ ਤੇ ਮਨ ਵਿੱਚ ਵਿਹੁ। "ਆ ਬਾਈ, ਝੱਖ ਹੀ ਮਾਰਨੀ ਏ। ਇੱਥੇ ਨਾ ਕਿਤੇ ਹੋਰ ਸਹੀ।" ਉਹ ਆਪਣੇ ਜੁੰਡੀ ਦੇ ਯਾਰ ਗੁਰਲਾਲ ਬਾਈ ਨੂੰ ਲੈ ਕੇ ਬਾਹਰ ਤੁਰ ਗਿਆ। "ਬਾਈ ਵੇਖ ਲਓ, ਸੂਦ ਵਧਦਾ ਜਾਂਦਾ ਏ।" ਗੁਰਲਾਲ ਨੇ ਨਰਮ ਤੇ ਗਰਮ ਦੋਹਾਂ ਭਾਵਾਂ ਦੀ ਠੋਕਰ ਲਾਈ। ਭਾਵੇਂ ਮੇਰਾ ਗੁੱਸਾ ਗੱਲ੍ਹਾਂ 'ਤੇ ਉੱਤਰ ਆਇਆ ਸੀ, ਪਰ ਮੈਂ ਜ਼ਬਾਨ ਗੰਦੀ ਨਹੀਂ ਕੀਤੀ। ਲੰਬੇ-ਲੰਬੇ ਸਾਹ ਭਰ ਰਹੀ ਸਾਂ। ਮੇਰਾ ਸਿਰ ਚਕਰਾ ਰਿਹਾ ਸੀ। ਸੋਚਦੀ ਸਾਂ, ਹਾਕਮ ਸਿੰਘ ਨੇ ਗਾਲ੍ਹਾਂ ਦੀ ਵਰਖਾ ਕਿਉਂ ਨਹੀਂ ਕੀਤੀ? ਮੈਂ ਗੁਰਲਾਲ ਨਾਲ ਉਹਦੀ ਵੀ ਬੇਇੱਜ਼ਤੀ ਕਰ ਦਿੱਤੀ। ਉਸ ਮਾਰਿਆ ਕਿਉਂ ਨਹੀਂ? ਅੱਗੇ ਤਾਂ ਉਸ ਵਿੱਚ ਇੰਨਾ ਕਾਬੂ ਨਹੀਂ ਸੀ। ਮੈਂ ਭਾਂਪ ਗਈ, ਉਹ ਮਿੱਠਾ ਮੇਮਣਾ ਬਣ ਕੇ ਮੁਕੱਦਮਾ ਲੜਨ ਲਈ ਪੈਸੇ ਮੰਗੇਗਾ। ਉਸ ਦੇ ਠੰਡੇ-ਤੱਤੇ ਵਤੀਰੇ ਦੀ ਮੈਂ ਨਬਜ਼ ਪਛਾਣਦੀ ਹਾਂ। ਹਾਕਮ ਸਿੰਘ ਦੀ ਤਸਵੀਰ ਮੇਰੇ ਮਨ ਵਿੱਚ ਘਸਮੈਲੀ ਹੁੰਦੀ ਜਾ ਰਹੀ ਸੀ। ਉਹਦੀ ਤਸਵੀਰ ਦੇ ਪਿਛਵਾੜਿਓਂ ਬਾਘ ਦੀਆਂ ਦੋ ਘੂਰਦੀਆਂ ਅੱਖਾਂ ਮੇਰੇ ਵੱਲ ਵਧੀ ਆ ਰਹੀਆਂ ਸਨ, ਜਿਵੇਂ ਦਬੋਚ ਹੀ ਲੈਣਗੀਆਂ। ਖੱਲ ਮੇਰੀ ਸ਼ੇਰ ਦੀ ਸੀ, ਪਰ ਅੰਦਰ ਮਲੂਕ ਹਿਰਨੀ ਕੰਬੀ ਜਾ ਰਹੀ ਸੀ। ਗੁਰਲਾਲ ਤੀਜੀ ਵਾਰ ਵਾਰਨਿੰਗ ਦੇ ਚੁੱਕਾ ਸੀ। ਮੇਰਾ ਮਨ ਮੰਨ ਗਿਆ, ਉਹ ਹਮਲੇ ਦੀ ਤਾਕ ਵਿੱਚ ਹੈ ਜਾਂ ਜ਼ਰੂਰ ਝਪਟੇਗਾ। ਰਾਤ ਦੇ 10 ਵੱਜੇ ਹੋਣਗੇ। ਮੱਛਰ ਨੇ ਵੱਢ-ਵੱਢ ਧੱਫੜ ਪਾ ਦਿੱਤੇ। ਪਤਾ ਨਹੀਂ ਉਹ ਮੱਛਰਦਾਨੀ ਦਾ ਕੋਈ ਪੱਲਾ ਕੱਟ ਕੇ ਅੰਦਰ ਆ ਗਿਆ ਸੀ। ਹਾਕੂ ਨੇ ਹੇਠਾਂ ਟੀਨ ਦਾ ਫਾਟਕ ਖੜਕਾਇਆ। ਮੈਂ ਤਸੱਲੀ ਕਰਕੇ ਕੁੰਡਾ ਲਾਇਆ। ਹਾਕਮ ਸਿੰਘ ਧੱਕਾ ਮਾਰ ਕੇ ਮੇਰੇ ਗਲ ਨੂੰ ਚੁੰਬੜ ਗਿਆ। ਸ਼ਰਾਬ ਦੀ ਬੋ ਮੈਨੂੰ ਚੀਰ ਕੇ ਰੱਖ ਗਈ। ਮੈਂ ਉਸ ਨੂੰ ਮਸੀਂ ਪਾਸੇ ਕਰਕੇ ਫਾਟਕ ਲਾਇਆ। "ਬਿੱਲੋ, ਮੇਰਾ ਕੋਈ ਨਹੀਂ।" ਉਹਦਾ ਨਸ਼ਾ ਰੋ ਰਿਹਾ ਸੀ। "ਬੇਸ਼ੱਕ ਤੂੰ ਘਰੋਂ ਕੱਢਿਆ, ਵੇਖ ਮੈਂ ਫੇਰ ਆ ਗਿਆ।" ਮੈਨੂੰ ਹੱਥ ਪਾਈ ਉਹ ਲੁੜਕਦਾ ਆ ਰਿਹਾ ਸੀ। ਆਈ ਸੀ। ਇਹ ਪਹਿਲਾ ਸੱਚ। ਗੁਰਲਾਲ ਬੜਾ ਹਰਾਮਜ਼ਾਦਾ ਏ, ਵੇਖ ਨਾ, ਹੁਣ ਉਸ ਮੇਰੀ ਜ਼ਮਾਨਤ ਕਰਵਾਈ ਏ।
ਅੜਾਇਆ ਕੀਹਨੇ ਸੀ ਗੋਖਨਾਥ?" ਮੈਂ ਤਾਅਨੇ ਵਜੋਂ ਆਖਿਆ। "ਬੇਸ਼ੱਕ, ਬੇਸ਼ੱਕ, ਰਾਈਟ you are. ਤੂੰ ਮੈਨੂੰ ਸੱਚੇ ਦਿਲੋਂ ਸਮਝਦੀ ਏਂ। ਪਰ ਮੈਂ ਬਚ ਜਾਂਦਾ। ਹੁਣ ਤਾਂ ਜੇਲ੍ਹ 'ਚ ਮਰਾਂਗਾ। ਪਰ ਬਿੱਲੋ, ਮੈਂ ਪਾਪੀ, ਹਤਿਆਰਾ ਸਭ ਕੁਝ। What not able to you, not able." ਉਹ ਮੰਜੇ 'ਤੇ ਢੇਰੀ ਹੋ ਗਿਆ। ਮੇਰੇ ਲਈ ਸਮਝਣਾ ਔਖਾ ਸੀ, ਅਚੇਤ ਵਿੱਚ ਉਸ ਦੀ ਆਤਮਾ ਬੋਲ ਰਹੀ ਸੀ ਜਾਂ ਚੁਸਤੀ ਐਕਟ ਕਰ ਰਹੀ ਸੀ। ਹੁਣ ਤੱਕ ਮੋਰ ਦਾ ਖੰਭ ਹੀ ਮੇਰੇ ਲਈ ਤ੍ਰਿਸ਼ੂਲ ਬਣ ਜਾਂਦਾ ਸੀ। ਅਣਮਨੁੱਖੀ ਮਾਹੌਲ ਵਿੱਚ ਵੀ ਮੇਰਾ ਮਨੁੱਖ ਨਹੀਂ ਮਰਿਆ ਸੀ। ਮੈਂ ਛੇਤੀ ਪਸੀਜ ਜਾਂਦੀ ਸਾਂ। "ਓ ਗੌਡ, ਮੈਂ ਮਰ ਜਾਵਾਂ।" ਉਹ ਹਿਚਕੀਆਂ ਵਿੱਚ ਬੁਸ-ਬੁਸ ਕਰਕੇ ਰੋ ਪਿਆ। ਮੈਂ ਆਖਣਾ ਚਾਹੁੰਦੀ ਸਾਂ, ਲੇਖਾ ਦਿੱਤੇ ਤੋਂ ਬਿਨਾਂ ਕਿਵੇਂ ਮਰ ਜਾਵੇਂਗਾ? ਫਿਰ ਮੇਰੇ ਬਦਲੇ ਦੀ ਭਾਵਨਾ ਨੂੰ ਰੂਹ ਨੇ ਸ਼ਰਮਿੰਦਿਆਂ ਕਰ ਦਿੱਤਾ। ਬਿਪਤਾ ਸਮੇਂ ਬਦਲਾ ਲੈਣ ਵਾਲਾ ਬੇਦੀਨਾਂ ਦੀ ਲਿਸਟ ਵਿੱਚ ਆ ਜਾਂਦਾ ਹੈ। ਮੇਰੀ ਹੈਰਾਨੀ ਸੋਚਦੀ ਸੀ, ਹਾਕਮ ਨੇ ਕਦੇ ਪੀੜ ਦਾ ਮੂੰਹ ਵੇਖਿਆ ਹੈ? ਉਹਦੇ ਦੇਸ਼ ਦੀ ਇਹਨੂੰ ਵਾਹ ਵੀ ਲੱਗੀ ਹੈ? ਪਰ ਮੈਂ ਆਪੇ ਨੂੰ ਆਖਿਆ, ਪ੍ਰਕਾਸ਼, ਇਸ ਤਰ੍ਹਾਂ ਤੈਨੂੰ ਵੀ ਨਹੀਂ ਵੇਖਿਆ। ਪੀੜ ਦੇ ਬੂਹੇ ਕਦੋਂ ਅਲਖ ਜਗਾਈ। ਗਰਜ ਪਿੱਟਦੀ ਏ, ਕਾਮਣਾ ਚੀਕਦੀ ਏ। ਉਹ ਰੋਟੀ ਨਹੀਂ ਖਾ ਸਕਿਆ। ਹਿਚਕੀਆਂ ਲੈਂਦਾ ਰਿਹਾ, ਬੁੜਬੁੜਾਉਂਦਾ ਰਿਹਾ ਤੇ ਘੁਰਾੜੇ ਮਾਰਦਾ ਰਿਹਾ। ਜਿਹਨੂੰ ਪੀੜ ਸੀ, ਉਹ ਸਾਰੀ ਰਾਤ ਨਹੀਂ ਸੁੱਤੀ। ਅੱਖ ਲੱਗਦੀ, ਸੁਪਨਾ ਚੂੰਢੀ ਵੱਢਦਾ ਤੇ ਗੁਰਲਾਲ ਹੁੰਗਾਰੇ ਮਾਰਦਾ। ਮੈਂ ਤ੍ਰਿਪਕ ਕੇ ਬਹਿ ਜਾਂਦੀ। ਕਦੇ ਉਹ ਛਾਤੀ ਉੱਤੇ ਆ ਚੜ੍ਹਦਾ ਅਤੇ ਸਣੇ ਸੂਦ ਕੌਡੀ-ਕੌਡੀ ਦਾ ਹਿਸਾਬ ਮੰਗਦਾ। ਜਾਬਰ ਦਾ ਹਿਸਾਬ ਕਿਸ ਚੁਕਾਇਆ ਏ? ਇਹਨਾਂ ਗਿਣਤੀਆਂ ਵਿੱਚ ਹੀ ਗੁਰਲਾਲ ਦਾ ਹੱਥ ਵਧ ਕੇ ਮੇਰੀ ਧੌਣ ਫੜ ਲੈਂਦਾ। ਫਿਰ ਹੱਥੋ-ਪਾਈ ਸ਼ੁਰੂ ਹੋ ਜਾਂਦੀ। ਮੇਰੇ ਹਾਰ ਦਾ ਯਕੀਨ ਹਾਨੀ ਸਾਰ ਨੂੰ ਤੁਹਾਡੇ ਮੂੰਹ ਵੱਲ ਝਾਕਦਾ। ਲੱਛੂ ਵੀਰੇ ਨੂੰ ਪੁਕਾਰਦਾ। ਇੱਕ ਵਾਰ ਤਾਂ ਕਾਂਬੇ ਵਿੱਚ ਮੇਰੀ ਚੀਕ ਨਿਕਲਣੋਂ ਹੀ ਰਹਿ ਗਈ। ਇਹ ਮੇਰੀਆਂ ਰਾਤਾਂ ਦਾ ਹਾਲ ਸੀ। ਸਵੇਰੇ ਮੈਨੂੰ ਹਾਕਮ ਸਿੰਘ ਨੇ ਹਲੂਣ ਕੇ ਜਗਾਇਆ। ਸੂਰਜ ਕਿੰਨਾ ਹੀ ਚੜ੍ਹ ਆਇਆ। ਸ਼ਾਇਦ ਮੱਸਿਆ ਦੇ ਦਿਨ ਉਸ ਨੂੰ ਗ੍ਰਹਿਣ ਪਿਆ ਹੋਇਆ ਸੀ। ਤਲੀ ਦਾ ਕਾਲਾ ਸੂਰਜ ਹੀ ਵੇਖ ਕੇ ਸਬਰ ਕਰ ਲਿਆ। "ਮੈਨੂੰ ਤੇਰੇ ਭਰਾ ਤੇਜੂ ਨੇ ਫੜਾਇਆ ਏ।" ਉਹ ਸਵੇਰੇ-ਸਵੇਰੇ ਉਲਾਂਭਾ ਦਿੱਤਾ। "ਮੇਰਾ ਤਾਂ ਉਹ ਦੁਸ਼ਮਣ ਐ।" ਮੈਂ ਥਾਂਏਂ ਜਵਾਬ ਝਾੜ ਦਿੱਤਾ, "ਤੁਹਾਡਾ ਯਾਰ ਏ, ਆਪਣੇ ਲੇਖੇ ਆਪ ਹੀ ਸਮਝੋ।" ਚਾਹ ਪੀਂਦਿਆਂ ਉਸ ਗੱਲ ਛੇੜੀ, ਜਿਹੜੀ ਮੈਂ ਆਖਣ ਤੋਂ ਪਹਿਲਾਂ ਹੀ ਪੜ੍ਹ ਚੁੱਕੀ ਸਾਂ। "ਬਿੱਲੋ, ਹੁਣ ਤੂੰ ਹੀ ਜੇਲ੍ਹੋਂ ਬਚਾ ਸਕਦੀ ਏਂ, ਨਹੀਂ ਤਾਂ ਆਈਸੇ ਸਭ ਅੱਛਾ ਹੋ ਜਾਵੇਗਾ।" ਮੈਂ ਕਿਵੇਂ ਬਚਾ ਸਕਦੀ ਆਂ? ਸਿਰਫ਼ 1500। ਮੈਂ ਅੱਜ ਹੀ ਬਰੀ। ਮੇਰਾ ਚਲਾਨ ਕੱਚਾ ਚਿੱਠਾ ਬਣ ਜਾਏਗਾ। ਜਿਨ੍ਹਾਂ ਦੀ ਖਾਤਰ ਰਾਤ-ਦਿਨ ਭੱਜਾ ਫਿਰਦਾ ਏਂ, 1000 ਤਾਰਿਆ ਸੀ, ਉਹਨਾਂ ਨੂੰ 1500 ਤੋਂ ਵੀ ਮਹਿੰਗਾ ਏ। ਮੈਂ ਚੁਣੌਤੀ ਦਿੱਤੀ।
ਬੇਸ਼ੱਕ, ਮੈਂ ਇਸੇ ਵਾਸਤੇ ਕੱਲ੍ਹ ਨਾਲ ਲਿਆਇਆ ਸੀ, ਤੂੰ ਭਾਂਡਾ ਹੀ ਭੰਨ ਕੇ ਰੱਖ ਦਿੱਤਾ।" ਉਸ ਆਪਣੀ ਸਫ਼ਾਈ ਵਿੱਚ ਦਲੀਲ ਦਿੱਤੀ। "ਜੇ ਤੂੰ ਕੁਰਬਾਨੀ ਕਰੇਂ, ਗੁਰਲਾਲ ਤੇਰੀ ਹਰ ਤਰ੍ਹਾਂ ਮਦਦ ਕਰ ਸਕਦਾ ਹੈ।" ਮੈਂ ਚੋਟ ਨੂੰ ਸਾਹਣ ਚਾੜ੍ਹ ਲਿਆ। "ਉਹ ਕੀ?" ਗੋਰਖਨਾਥ ਝੱਟ ਹੀ ਪ੍ਰਸੰਨ ਹੋ ਗਿਆ। "ਉਹ ਤੇਰੀ ਬਿੱਲੋ ਨੂੰ ਸਿਰਫ਼ ਇੱਕ ਰਾਤ ਚਾਹੁੰਦਾ ਏ।" ਮੈਂ ਚੋਟ ਦਾ ਭਰਪੂਰ ਥੱਪੜ ਉਸ ਦੇ ਸਾਰੇ ਮੂੰਹ ਉੱਤੇ ਜੜ ਦਿੱਤਾ। ਹਾਕੂ ਦਾ ਚੌੜਾ ਮੂੰਹ ਪਿਚਕ ਕੇ ਰਹਿ ਗਿਆ। ਦੰਦੀਆਂ ਕਚੀਰਦਾ ਉਸ ਆਖਿਆ, "ਤੈਨੂੰ ਕੌਣ ਕਹਿੰਦਾ ਏ? ਤੇਰਾ ਬਾਈ ਮੇਰਾ ਆਰ, ਜੁੰਡੀਦਾਰ ਗੁਰਲਾਲ।" ਮੈਂ ਇੱਕ-ਇੱਕ ਸ਼ਬਦ ਤਿੱਖਾ ਪੱਥਰ ਬਣ ਕੇ ਮਾਰਿਆ। ਉਹਦੀ ਹਰਾਮਜ਼ਾਦੇ ਦੀ ਇਹ ਹਿੰਮਤ, ਆਈ ਸੇ, ਮੈਂ ਉਹਦਾ ਲਹੂ ਪੀ ਜਾਊਂਗਾ। "ਤੂੰ ਉਹਨਾਂ ਦਾ ਲਹੂ ਨਹੀਂ ਪੀ ਸਕਦਾ। ਤੇਰੀ ਜਾਨ ਉਹਨਾਂ ਦੀ ਮੁੱਠੀ ਵਿੱਚ ਐ। ਤੂੰ 1500 ਦੇ, ਮੈਂ ਖ਼ਲਾਸੀ ਕਰਵਾ ਕੇ ਉਹਦੀ ਆਹੀ-ਤਾਹੀ ਫੇਰਾਂ।" ਗੁਰਲਾਲ ਦੇ ਵਿਰੁੱਧ ਮੇਰੇ ਅੰਦਰ ਬਲ ਰਹੀ ਸੀ। ਜੇ ਹਾਕਮ ਸਿੰਘ ਉੱਤੇ ਮੈਨੂੰ ਭਰੋਸਾ ਹੁੰਦਾ, ਸ਼ਾਇਦ ਮੈਂ ਇਹ ਸੌਦਾ ਕਰ ਲੈਂਦੀ। ਪਰ ਡਰਪੋਕ ਹਾਕੂ ਲੱਲੀਆਂ ਮਾਰ ਕੇ ਪੈਸਾ ਬਟੋਰਨਾ ਚਾਹੁੰਦਾ ਸੀ। ਪੈਸਿਆਂ ਵੱਲੋਂ ਮੈਨੂੰ ਚੁੱਪ ਵੇਖ ਕੇ ਉਹ ਚਿੜ ਗਿਆ। "ਪੈਸਿਆਂ ਬਿਨਾਂ ਹੁਣ ਕੰਮ ਬਿਲਕੁਲ ਨਹੀਂ ਬਣਨਾ ਬਿੱਲੋ।" "ਮੇਰੀ ਤੌਬਾ, ਮੇਰੀ ਭੁੱਲ।" ਉਸ ਦੋਵੇਂ ਕੰਨ ਫੜ ਲਏ। ਉਹਨੂੰ ਉੱਲੂ ਵਾਟਾ ਬਣਾਇਆ ਵੇਖ ਮੇਰਾ ਹਾਸਾ ਨਿਕਲ ਗਿਆ। "ਤੂੰ ਹੱਸ ਨਾ, ਮੈਂ ਭੈੜੇ ਕੰਮ ਛੱਡੇ। ਆਈ ਸੇ, ਭੈੜੇ ਬੰਦਿਆਂ ਦਾ ਸੰਗ ਵੀ ਛੱਡਿਆ। ਮੈਨੂੰ ਆਖ਼ਰੀ ਵਾਰ ਬਖ਼ਸ਼ ਦੇ, ਨਹੀਂ ਮੈਂ ਜੇਲ੍ਹ ਜ਼ਰੂਰ ਹੋ ਜਾਊਂਗਾ। ਜੇ ਮੈਂ ਜੇਲ੍ਹ ਹੋ ਗਿਆ, ਗੁਰਲਾਲ ਹੋਰੀਂ ਤੈਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਣਗੇ।" ਇਹ ਉਸ ਧਮਕੀ ਨਹੀਂ ਦਿੱਤੀ ਸੀ, ਮਨ ਦਾ ਡਰ ਸੱਚ ਵਿੱਚ ਪ੍ਰਗਟਾਇਆ ਸੀ। ਭਾਵੇਂ ਉਹ ਕੈਦ ਤੋਂ ਬਹੁਤ ਜਲਦਾ ਸੀ, ਭਾਵੇਂ ਹਾਕੂ ਦੇ ਸਜ਼ਾ ਹੋ ਜਾਣ ਪਿੱਛੋਂ ਗੁਰਲਾਲ ਦਾ ਬਹੁਤ ਸਾਰਾ ਰਾਹ ਸਾਫ਼ ਹੋ ਜਾਂਦਾ ਸੀ ਤੇ ਮੈਨੂੰ ਵੀ ਪੂਰਾ ਧੜਕੂ ਸੀ, ਪਰ ਮੈਂ ਡਰਾਕਲ ਤੇ ਪੱਜਲ ਹਾਕਮ ਅੱਗੇ ਗਿੱਧੀ ਸਾਬਤ ਹੋਣਾ ਨਹੀਂ ਚਾਹੁੰਦੀ ਸੀ। "ਨਾਦਾਨ ਹਾਕਮ ਸਿੰਘ, ਤੇਰੇ ਜ਼ਬਰ ਨੂੰ ਮੈਂ ਕਿਸੇ ਦੇ ਆਖੇ ਬਰਦਾਸ਼ਤ ਕਰ ਲਿਆ, ਪਰ ਗੁਰਲਾਲ ਕੀ, ਉਹਦਾ ਬਾਪੂ ਵੀ ਮੇਰੇ ਕੋਲੋਂ ਮੇਰੀ ਇੱਛਾ ਦੇ ਵਿਰੁੱਧ ਕੁਝ ਨਹੀਂ ਕਰਵਾ ਸਕਦਾ। ਤੂੰ ਜੇਲ੍ਹ ਵਿੱਚ ਗੁਰਲਾਲ ਦੀ ਸੁਰਖ਼ੀ ਲੱਗੀ ਖ਼ਬਰ ਪੜ੍ਹੇਂਗਾ।" ਗੁੱਸੇ ਵਿੱਚ ਮੇਰੇ ਹੱਥੋਂ ਪਿਆਲਾ ਛੁੱਟ ਗਿਆ ਤੇ ਫ਼ਰਸ਼ ਉੱਤੇ ਚੂਰ-ਚੂਰ ਹੋ ਗਿਆ। "ਮਾਰ ਗੋਲੀ ਗੁਰਲਾਲ ਨੂੰ, ਆਈ ਸੇ। ਮੈਂ ਇੱਕ ਵਾਰ ਅਖ਼ਬਾਰ ਵਿੱਚ ਸੁਰਖ਼ੀ ਲੱਗ ਚੁੱਕੀ ਐ, ਹੁਣ ਦੁਬਾਰਾ ਨਾ ਮੂੰਹ ਕਾਲਾ ਕਰਵਾ। ਮੈਂ ਨਾਨਕ ਗੁਰੂ ਦੀ ਸਹੁੰ ਖਾ ਕੇ ਆਖਦਾ ਹਾਂ ਕਿ ਚੰਦਰੇ ਕੰਮਾਂ ਦੇ ਰਾਹ ਨਹੀਂ ਪਵਾਂਗਾ, ਬਾਈ ਗੌਡ।" ਉਸ ਦੂਜੀ ਵਾਰ ਕੰਨਾਂ ਨੂੰ ਹੱਥ ਲਾਏ। "ਦੁੱਖ ਨਿਵਾਰਨ ਗੁਰਦੁਆਰੇ ਚੱਲ ਕੇ ਮੱਥਾ ਟੇਕ। ਮੈਂ ਤੇਰਾ ਉਂਜ ਨਹੀਂ ਇਤਬਾਰ ਕਰਦੀ। ਜਿੱਥੇ ਮਰਜ਼ੀ ਲੈ ਚੱਲ, ਮੈਂ ਸੱਚੇ ਦਿਲੋਂ ਆਖਦਾ ਹਾਂ।" ਉਹ ਹਰ ਤਰ੍ਹਾਂ ਤਿਆਰ ਹੋ ਗਿਆ। ਅਸਲ ਵਿੱਚ ਮੈਂ ਆਪ ਉਸ ਨੂੰ ਜੇਲ੍ਹ ਨਹੀਂ ਜਾਣ ਦੇਣਾ ਚਾਹੁੰਦੀ ਸਾਂ। ਸ਼ਾਇਦ ਇਸ ਮੁਕੱਦਮੇ ਵਿੱਚ ਗੁਰਲਾਲ ਇਸ ਨੂੰ ਜੇਲ੍ਹ ਕਰਵਾ ਕੇ ਆਪਣਾ ਰਾਹ ਸਾਫ਼ ਕਰ ਲੈਂਦਾ। ਮੈਂ ਹਾਕੂ ਦੀਆਂ ਲੇਲੜੀਆਂ ਉੱਤੇ ਇਤਬਾਰ ਨਹੀਂ ਕੀਤਾ, ਸਗੋਂ ਗੁਰਲਾਲ ਮੇਰੀਆਂ ਅੱਖਾਂ ਵਿੱਚ ਭੱਖੜੇ ਦੇ ਕੰਡੇ ਵਾਂਗ ਰੜਕਦਾ ਸੀ। ਭਵਿੱਖ ਦੇ ਉਸ ਵਾਰ ਦੀ ਮੈਂ ਅਗਾਊਂ ਰੋਕਥਾਮ ਕਰਨਾ ਚਾਹੁੰਦੀ ਸਾਂ। ਹਾਕਮ ਸਿੰਘ ਨੇ ਨਹਾ-ਧੋ ਕੇ ਦੁੱਖ ਨਿਵਾਰਨ ਮੱਥਾ ਟੇਕਿਆ। ਇਹ ਉਹਦਾ ਧਰਮ ਜਾਣੇ, ਸੱਚੇ ਦਿਲੋਂ ਟੇਕਿਆ ਜਾਂ ਕੇਵਲ ਕੰਮ ਕੱਢਣ ਲਈ।
ਪਰ ਮੈਨੂੰ ਉਸ ਸਮੇਂ ਉਸ ਵਿੱਚ ਦ੍ਰਿੜ੍ਹਤਾ ਦੀ ਝਲਕ ਵਿਖਾਈ ਦਿੱਤੀ। ਮੈਂ ਉਸ ਨੂੰ ਨਾਲ ਲੈ ਕੇ ਰੇਲ ਰਾਹੀਂ ਬਰਨਾਲੇ ਆ ਗਈ। 1500 ਦੀ ਰਕਮ ਕਢਾ ਕੇ ਉਸ ਦੇ ਹਵਾਲੇ ਕਰ ਦਿੱਤੀ। ਹੁਣ ਕੇਵਲ 1000 ਤੋਂ ਥੋੜ੍ਹੇ ਜਿੰਨੇ ਹੀ ਵੱਧ ਪੈਸੇ ਰਹਿ ਗਏ ਸਨ। ਮਾਜਰੀ ਉੱਥੋਂ 10 ਮੀਲ ਸੀ। ਮੈਂ ਮਨ ਬਣਾ ਕੇ ਆਈ ਸਾਂ ਕਿ ਪੇਕੇ ਜ਼ਰੂਰ ਜਾਣਾ। ਉਹ ਨਾਲ ਜਾਣ ਨਾ ਮੰਨਿਆ। ਉਹ ਕੇਵਲ ਇੱਕ ਵਾਰ ਹੀ ਮਾਜਰੀ ਗਿਆ ਸੀ, ਫਿਰ ਸ਼ਾਇਦ ਉਹ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ ਸੀ। ਉਹਦੀਆਂ ਆਪਣੀਆਂ ਸਿਫ਼ਤਾਂ ਨੇ ਹੀ ਦਿੱਲੀ ਦੂਰ ਕਰ ਦਿੱਤੀ ਸੀ। ਜਿਉਂ ਹੀ ਅਸੀਂ ਬੈਂਕ ਵਿੱਚੋਂ ਬਾਹਰ ਨਿਕਲ ਕੇ ਵਿਚਾਰੇ, ਕੁਦਰਤੀ ਚਾਚਾ ਮਿਲ ਪਿਆ। ਚਾਚੇ ਨੇ ਮੈਨੂੰ ਪਿਆਰ ਦਿੱਤਾ, ਪਰ ਹਾਕਮ ਸਿੰਘ ਨਾਲ ਨਾ ਬੋਲਿਆ। "ਚੰਗਾ, ਤੂੰ ਚਾਚੇ ਨਾਲ ਚਲੀ ਜਾ, ਮੈਨੂੰ ਛੁੱਟੀ ਦੇ, ਗੱਡੀ ਵਿੱਚ ਵੀ ਟਾਈਮ ਥੋੜ੍ਹਾ ਈ ਏ।" ਉਸ ਘੜੀ ਵੇਖੀ। ਉਹ ਉੱਥੋਂ ਨੱਠ ਕੇ ਜਾਣਾ ਚਾਹੁੰਦਾ ਸੀ। 1500 ਉਹਦੇ ਮਸੀਂ ਹੱਥ ਲੱਗਾ ਸੀ। ਉਹ ਵੱਲਾਂ ਰਤੀਆਂ ਮਾਰ ਕੇ ਤੁਰਦਾ ਆਇਆ। ਮੈਂ ਆਪੋ ਉਹਨੂੰ ਚੱਲਦਾ ਕਰਨਾ ਚਾਹੁੰਦੀ ਸਾਂ। ਉਹਦੇ ਤੁਰ ਜਾਣ ਪਿੱਛੋਂ ਚਾਚੇ ਨੇ ਦੱਸਿਆ, "ਦੀਪ ਵੀ ਆਇਆ ਹੋਇਆ ਏ।" ਸਹੁੰ! ਇੱਕਦਮ ਖੁਸ਼ੀ ਵਿੱਚ ਬਾਵਲੀ ਹੋ ਗਈ। ਲੰਮੀ ਮੁਸਕਾਨ ਵਿੱਚ ਮੇਰਾ ਕਣ-ਕਣ ਡੁੱਬ ਗਿਆ। ਜਿੰਨਾ ਚਿਰ ਉਹਦੀ ਗੱਡੀ ਨਹੀਂ ਤੁਰਦੀ, ਦੀਪ ਨੂੰ ਨਹੀਂ ਮਿਲਣਾ। ਪਰ ਉਹਨਾਂ ਨੂੰ ਦੱਸ ਆ, ਮੈਂ ਕੰਗਣ ਵਾਲੀਆਂ ਸਰੂਪ ਦੀ ਦੁਕਾਨ ਉੱਤੇ ਬੈਠੀ ਹਾਂ। ਚਾਚਾ ਚੱਕਵੇਂ ਪੈਰ ਹੋ ਗਿਆ। ਮੈਂ ਚਾਹ ਦੀ ਦੁਕਾਨ 'ਤੇ ਇੱਕ ਖੂੰਜੇ ਹੋ ਕੇ ਬਹਿ ਗਈ। ਸਰੂਪ ਬਿਨਾਂ ਆਖੇ ਚਾਹ ਦਾ ਗਲਾਸ ਰੱਖ ਗਿਆ। ਮੈਂ ਵੇਖਿਆ, ਸਰੂਪ ਦੇ ਮੂੰਹ ਦੇ ਦਾਗ ਇੱਕ ਵਾਰ ਦਗ ਉੱਠੇ ਸਨ। ਚਾਹ ਦਾ ਸੁਆਦ ਅਨੋਖਾ ਸੀ। ਉਸ ਵਿੱਚ ਜਾਰੀ ਦਾ ਕੁੱਜਾ ਘੁਲਿਆ ਹੋਇਆ ਸੀ। ਚਾਚਾ ਅੱਧੇ ਘੰਟੇ ਪਿੱਛੋਂ ਆਇਆ ਤੇ ਚਾਹ ਵਾਲੇ ਨਾਲ ਗੱਲੀਂ ਜੁਟ ਗਿਆ। ਹਾਕਮ ਸਿੰਘ ਦੀ ਗੱਡੀ ਵੀ ਥੋੜ੍ਹੀ ਲੇਟ ਹੋ ਗਈ ਸੀ। ਉਸ ਦੀ ਚੀਕ ਤੋਂ 10 ਮਿੰਟ ਪਿੱਛੋਂ ਤੁਸੀਂ ਵੀ ਆ ਗਏ। ਤੁਸੀਂ ਪਹਿਲੀ ਵਾਰ ਚਾਚੇ ਰਾਹੀਂ ਹਾਕਮ ਸਿੰਘ ਨੂੰ ਤੱਕਿਆ ਸੀ। ਤੁਹਾਡੀ ਖੁਸ਼ੀ ਵਾਛਾਂ ਖੁੱਲ੍ਹ ਕੇ ਖਿੜ ਪੈਣਾ ਲੋੜਦੀ ਸੀ ਅਤੇ ਮੈਂ ਆਪ ਰਸ ਭਰੀ ਵਾਂਗ ਡੁੱਲ੍ਹ ਰਹੀ ਸਾਂ। "ਤੇਰੇ ਹਾਕਮ ਨੂੰ ਤੱਕ ਕੇ ਆਇਆ ਹਾਂ," ਤੁਸੀਂ ਬਹਿੰਦਿਆਂ ਹੀ ਚਿਤਾਰਿਆ। "ਪਸੰਦ ਆਇਆ?" ਮੈਂ ਆਪਣੇ ਚਾਹ ਵਾਲਾ ਜੂਠਾ ਗਲਾਸ ਚੁੱਕ ਕੇ ਪਾਸੇ ਕਰ ਦਿੱਤਾ। "ਬੰਦਾ ਤਾਂ ਬਣਦਾ ਤਣਦਾ ਏ। ਤੁਸੀਂ ਉਹਦੀ ਸਿਫ਼ਤ ਦਾ ਪੱਖ ਲਿਆ। ਸ਼ੁਕਰੀਆ। ਤੁਹਾਡੀਆਂ ਬਖ਼ਸ਼ਿਸ਼ਾਂ ਭਲਾ ਮਾੜੀਆਂ ਵੀ ਹੋ ਸਕਦੀਆਂ ਏ।" ਗੱਲ ਮੇਰੇ ਕੋਲੋਂ ਮੱਲੋ-ਮੱਲੀ ਗਿੱਟੇ ਲੱਗਦੀ ਹੋ ਗਈ। ਮਰਨ ਦਾ ਮੇਰਾ ਇਰਾਦਾ ਕੋਈ ਨਹੀਂ ਸੀ। ਖੁਸ਼ਕ ਹੁੰਦੇ ਬੁੱਲ੍ਹਾਂ ਉੱਤੇ ਤੁਸਾਂ ਜੀਭ ਫੇਰੀ। "ਕੁਝ ਪੀਓਗੇ?" ਮੇਰੇ ਮੋੜ ਕੱਟਣ ਉੱਤੇ ਤੁਸੀਂ ਟਹਿਕ ਪਏ। "ਸਗੋਂ ਤੂੰ ਦੱਸ, ਸਾਡੇ ਸ਼ਹਿਰ ਆਈ ਏਂ?" "ਓ-ਹੋ।" ਮੈਂ ਨਾਜ਼ ਕਰਦਿਆਂ ਸਿਰ ਫੇਰਿਆ। "ਸਾਹਿਬ, ਤੁਹਾਡੀ ਸ਼ਰਨ ਆਇਆ ਹਾਂ।" "ਆਏ ਥੋੜ੍ਹਿਓਂ, ਫੜ ਕੇ ਲਿਆਂਦੇ ਓ।" ਮੈਂ ਐਵੇਂ ਨੌਹਰਾ ਜਤਾਇਆ। "ਦੋਸ਼ੀ ਫੜ ਕੇ ਹੀ ਲਿਆਂਦੇ ਜਾਂਦੇ ਆ।" "ਅੱਛਾ ਮੇਰੀ ਦੋਸ਼ੀਓ, ਤੁਹਾਨੂੰ ਸਜ਼ਾ ਇਹ ਹੈ ਕਿ ਤੁਸੀਂ ਰਾਤੀਂ ਮਾਜਰੀ ਆਉਣਾ ਏ। ਕੋਈ ਬਹਾਨਾ ਨਹੀਂ ਸੁਣਨਾ, ਕੋਈ ਲਾਰਾ-ਲੱਪਾ ਨਹੀਂ ਲਾਉਣਾ। ਤਕੀਦ।" ਮੈਂ ਉਂਗਲ ਹਿਲਾ ਕੇ ਆਪਣੀ ਗੱਲ ਨੂੰ ਜ਼ੋਰਦਾਰ ਬਣਾਇਆ। "ਸਜ਼ਾ ਤਾਂ ਭੁਗਤਾਵਾਂਗੇ ਸਾਹਿਬ, ਪਰ ਐਨੀ ਕਾਹਲੀ ਕਿਉਂ?" ਉਸ ਸਮੇਂ ਐਨੇ ਮਸਤ-ਮਗਨ 'ਚ ਸਹਿਜ ਸੁਭਾਈ ਹੋਏ ਪਏ ਸਾਂ ਕਿ ਸਾਨੂੰ ਖ਼ਿਆਲ ਹੀ ਵਿਸਰ ਚੁੱਕਾ ਸੀ ਕਿ ਦੋਵੇਂ ਬੇਗਾਨੇ ਮਾਲ ਹਾਂ।
ਦੁਕਾਨ ਉੱਤੇ ਖਲੋ ਕੇ ਵੇਖਦੀਆਂ ਅੱਖਾਂ ਜੋੜੀ ਤੋਂ ਪ੍ਰਸੰਨ ਹੋ-ਹੋ ਲੰਘ ਰਹੀਆਂ ਸਨ। ਮੈਂ ਚਾਹੁੰਦੀ ਸਾਂ ਤੁਸੀਂ ਰਕਸ਼ੇ ਵਿੱਚ ਬਹਿ ਕੇ ਮੇਰੇ ਸਾਰੇ ਬਾਜ਼ਾਰ ਗੇੜਾ ਦਵਾਓ ਅਤੇ ਆਪਣੀ ਖੁਸ਼ੀ ਦਾ ਬਖਾਲਾ ਪਾਓ ਕਿ ਇਹ ਮੇਰੀ ਜ਼ਨਾਨੀ ਏ। ਮੈਂ ਮਾਣ ਵਿੱਚ ਰੱਤੀ-ਰੱਤੀ ਹੋ ਜਾਵਾਂ। ਤੁਹਾਡੀ ਬਾਂਹ ਫੜ ਕੇ ਆਖਾਂ, ਇਹ ਮੇਰਾ ਹਾਣੀ ਏ, ਕੋਈ ਖੋਹ ਕੇ ਵਿਖਾਵੇ। ਪਰ ਕਲਪਨਾ ਦੀ ਦੁਨੀਆ ਸੱਚ ਦੇ ਪੱਥਰਾਂ ਹੇਠ ਦਮ ਤੋੜ ਰਹੀ ਸੀ। ਸ਼ਾਇਦ ਕੁਦਰਤ ਵੀ ਸਾਡੇ ਹਾਲ ਉੱਤੇ ਹਉਕੇ ਹਾਰ ਰਿਹਾ ਸੀ। ਤੁਹਾਡੇ ਬੁੱਲ੍ਹਾਂ ਤੋਂ ਮੈਨੂੰ ਸ਼ੱਕ ਜਾਗ ਪਈ, ਜਿਵੇਂ ਤੁਸੀਂ ਪਹਿਲਾਂ ਹੀ ਜਾਣਾ ਮਿੱਥੀ ਬੈਠੇ ਹੋ। ਮੇਰੀ ਖੁਸ਼ੀ ਨੂੰ ਗਲਫਾਹਾ ਆ ਗਿਆ ਅਤੇ ਭਰੇ ਮਾਣ ਨਾਲ ਆਖਿਆ, "ਹਾਣੀਆ, ਔਧ ਥੋੜ੍ਹੀ ਰਹਿ ਗਈ। ਹੋ ਸਕਦਾ ਏ ਮੁੜ ਮਿਲਣ ਹੀ ਨਾ ਹੋਵੇ। ਕਿਨਾਰਾ ਬਹੁਤ ਦੂਰ ਏ, ਹੁਣ ਪਾਰ ਨਹੀਂ ਜਾਇਆ ਜਾਣਾ। ਮੇਰੇ ਸਦਕ ਦਾ ਘੋੜਾ ਸਬੂਤਾ ਏ, ਡੁੱਬਣ ਦਾ ਤਾਂ ਕੋਈ ਡਰ ਨਹੀਂ, ਪਰ ਮੈਨੂੰ ਰਾਹ ਵਿੱਚ ਮਗਰਮੱਛ ਆ ਪਿਆ। ਇਸ ਸਹਾਰੇ ਮੇਰੇ ਪੈਰ ਨਹੀਂ ਲੱਗਦੇ। ਤੁਹਾਡੇ ਸਹਾਰੇ ਬਿਨਾਂ ਕੁਝ ਵੀ ਨਹੀਂ ਹੋ ਸਕਦਾ।" "ਬੱਸ-ਬੱਸ, ਮੈਂ ਆਵਾਂਗਾ ਮੀਂਹ-ਹਨੇਰੀ ਵਿੱਚ। ਰੱਬ ਦੇ ਵਾਸਤੇ ਤੂੰ ਆਪਾ ਥੰਮ੍ਹ ਲੈ।" ਤੁਹਾਡੀ ਸੁਣਨ ਸ਼ਕਤੀ ਵਿਆਕੁਲ ਹੋ ਉੱਠੀ। "ਰੋਟੀ ਉੱਥੇ ਖਾਣੀ ਏ, ਹਨੇਰਾ ਨਾ ਕਰ ਆਇਓ।" ਮੈਂ ਕੁਰਸੀ ਤਿਆਗ ਕੇ ਉੱਠ ਪਈ। ਅਸੀਂ ਬਾਹਰ ਆ ਗਏ। ਟਰੈਕਟਰ ਬੋਰ ਹੋਣਾ ਦਿੱਤਾ ਏ, ਮੈਂ ਪਤਾ ਕਰ ਆਵਾਂ। ਹੋ ਸਕਿਆ ਤਾਂ ਨਾਲ ਹੀ ਚੱਲਦਾ ਰਹਾਂਗਾ। "ਨਹੀਂ, ਤੁਸੀਂ ਪਿੱਛੋਂ ਆ ਜਾਣਾ। ਤੁਹਾਨੂੰ ਲੋਕਾਂ ਦੀ ਦੰਦ-ਕਥਾ ਦਾ ਖ਼ਿਆਲ ਭੁੱਲ ਗਿਆ ਸੀ।" ਤੁਸੀਂ ਵਰਕਸ਼ਾਪ ਨੂੰ ਤੁਰ ਪਏ। ਮੈਂ ਚਾਚੇ ਦੇ ਨਾਲ ਬਾਜ਼ਾਰੋਂ ਲੋੜੀਂਦੀਆਂ ਚੀਜ਼ਾਂ ਖਰੀਦੀਆਂ। ਰਾਤ ਵਾਸਤੇ ਸਬਜ਼ੀ ਲਈ। ਮੇਰਾ ਦਿਲ ਸੀ ਮੈਂ ਆਪ ਚੱਲ ਕੇ ਰੋਟੀ ਤਿਆਰ ਕਰਨੀ ਆਂ। ਘਰ ਆ ਕੇ ਮਾਸੀ ਨੂੰ ਘੁੱਟ ਮਿਲੀ। ਮਾਸੀ: "ਜੇ ਤੂੰ ਨਿੱਕੀ ਹੁੰਦੀ ਨੂੰ ਵਿਆਹ ਦੇ ਦਿੰਦੀ, ਮੇਰਾ ਦੁੱਖ ਤਾਂ ਨਾ ਵੇਖਦੀ।" ਮੈਂ ਮਾਸੀ ਦੀਆਂ ਭਰੀਆਂ ਅੱਖਾਂ ਚੁੰਨੀ ਦੇ ਪੱਲੇ ਨਾਲ ਸਾਫ਼ ਕੀਤੀਆਂ। "ਜੇ ਮੈਨੂੰ ਪਤਾ ਹੁੰਦਾ ਮਾਸੀਏ, ਤੇਰੇ ਕਰਮਾਂ ਵਿੱਚ ਦੁੱਖ ਹੀ ਦੁੱਖ ਐ, ਸੱਚੀਂ ਜ਼ਹਿਰ ਦੇ ਦਿੰਦੀ। ਤੈਨੂੰ ਨਿੱਤ ਮਰਦੀ ਤਾਂ ਨਾ ਵੇਖਦੀ।" ਮਾਸੀ ਤੋਂ ਉਹ ਵੀ ਕਹਿ ਹੋ ਗਿਆ ਜੋ ਨਹੀਂ ਕਹਿਣਾ ਸੀ। ਮੈਂ ਮਾਸੀ ਨੂੰ ਮੁੜ ਘੁੱਟ ਲਿਆ। "ਦਰਦਾਂ ਵਾਲੀਏ, ਪਤਾ ਹੋਣ 'ਤੇ ਵੀ ਤੇਰੇ ਕੋਲ ਜ਼ਹਿਰ ਨਹੀਂ ਦਿੱਤੀ ਜਾਣੀ ਸੀ। ਹੁਣ ਤਾਂ ਮਨ ਨੂੰ ਹੌੜੇ ਐ, ਥੋੜ੍ਹੇ ਦੇ ਲੈ, ਬਹੁਤੇ ਦੇ ਲੈ।" ਮੈਂ ਮਾਸੀ ਦੇ ਮਨ ਵਿੱਚੋਂ ਉਹ ਸਭ ਵਹਿਮ ਕੱਢ ਦਿੱਤੇ ਜਿਹੜੇ ਮੇਰੇ ਵਿਆਹ ਕਾਰਨ ਪਏ ਸਨ। ਮਾਸੀ ਸਮਝਦੀ ਸੀ ਮੈਨੂੰ ਤੇਜੂ ਨਾਲ ਤੋਰ ਕੇ ਵੱਡੀ ਗ਼ਲਤੀ ਕੀਤੀ। ਮੇਰੀ ਜ਼ਿੰਦਗੀ ਹੀ ਬਰਬਾਦ ਨਹੀਂ ਹੋਈ ਸੀ, ਸਗੋਂ ਬਦਨਾਮੀ ਦਾ ਦਾਗ਼ ਸਦਾ ਲਈ ਪੈ ਗਿਆ ਸੀ। ਮਾਸੀ ਇਸ ਸਾਰੇ ਉਪਦਰਵ ਦੀ ਜ਼ਿੰਮੇਵਾਰੀ ਆਪਣੇ ਸਿਰ ਲੈਂਦੀ ਸੀ। ਉਸ ਤੇਜੂ ਉੱਤੇ ਭਾਣਜਾ ਸਮਝ ਕੇ ਭਰੋਸਾ ਕੀਤਾ, ਪਰ ਉਹ ਤਿੱਖਾ ਗੁੰਡਾ ਨਿਕਲਿਆ। ਇਹ ਮਾਸੀ ਦੇ ਵੱਸ ਵਾਲੀ ਗੱਲ ਥੋੜ੍ਹੋਂ ਸੀ। ਮੈਂ ਆਪਣੇ ਮੰਦੇ ਲੇਖਾਂ ਨੂੰ ਅੱਗੇ ਢਾਹ ਕੇ ਮਾਸੀ ਦਾ ਬਿਮਾਰ ਮਨ ਹੌਲੀ-ਹੌਲੀ ਰਾਜ਼ੀ ਕਰ ਲਿਆ, ਪਰ ਉਹ ਸਾਵਾ ਕਿਵੇਂ ਵੀ ਨਾ ਹੋਇਆ। ਮੈਂ ਰੋਟੀ ਰੀਝ ਦਾ ਪਰੇਥਣ ਲਾ ਰਹੀ ਸਾਂ। ਜਿਉਂ-ਜਿਉਂ ਹਨੇਰਾ ਪੈ ਰਿਹਾ ਸੀ, ਮੇਰੀ ਜਾਨ ਘਿਰਦੀ ਸੀ। ਚਾਚਾ ਵੀ ਘਰ ਨਹੀਂ ਸੀ। ਮਾਸੀ ਨੇ ਰੋਟੀ ਖਾ ਲੈਣ ਲਈ ਆਖਿਆ। ਮੈਂ ਉਸ ਨੂੰ ਸ਼ਾਮੀਂ ਹੀ ਦੱਸ ਦਿੱਤਾ ਸੀ ਕਿ ਦੀਪ ਆਵੇਗਾ। ਮੇਰਾ ਦਿਲ ਇੰਨਾ ਕਮਜ਼ੋਰ ਹੋ ਗਿਆ ਸੀ ਕਿ ਹੁਣ ਬਹੁਤੀ ਉਡੀਕ ਵੀ ਬਰਦਾਸ਼ਤ ਨਹੀਂ ਕਰਦਾ ਸੀ। ਡੂੰਘਾ ਹਨੇਰਾ ਪਏ ਤੋਂ ਤੁਸੀਂ ਆਏ। ਸ਼ਰਾਬੀ ਚਾਚੇ ਨੂੰ ਤੁਸੀਂ ਮਸਾਂ ਸਾਂਭਿਆ ਹੋਇਆ ਸੀ।
ਸ਼ਾਇਦ ਚਾਚਾ ਤੁਹਾਨੂੰ ਪੁਲ ਉੱਤੇ ਉਡੀਕਦਾ ਰਿਹਾ ਸੀ ਤੇ ਉੱਥੋਂ ਹੀ ਸ਼ਰਾਬ ਦਾ ਚੰਦ ਚੜ੍ਹ ਪਿਆ ਸੀ। "ਭਤੀਜ, ਇਹ ਘਰ ਤੇਰਾ ਏ।" ਜਿੰਦੂ ਨੇ ਬਾਂਹ ਫੇਰੀ। "ਆਹੋ, ਮੇਰਾ ਈ ਘਰ ਐ। ਤੂੰ ਰੋਟੀ ਖਾ ਲੈ।" "ਫੂਕ ਰੋਟੀ, ਭਤੀਜ, ਮੈਂ ਤੈਨੂੰ ਮੁਤਬੰਨਾ ਬਣਾਉਣਾ ਏ।" ਸਾਡਾ ਸਾਰਿਆਂ ਦਾ ਹਾਸਾ ਨਿਕਲ ਗਿਆ। ਪਰ ਮੈਂ ਸੋਚੀਂ ਪੈ ਗਈ, ਦਰਵੇਸ਼ ਜਿੰਦੂ ਨੇ ਸਾਡੇ ਲਈ ਕਿੱਥੋਂ ਤੱਕ ਸੋਚ ਰੱਖਿਆ ਏ। ਪਰ ਚਾਚਾ ਮਾਸੀ ਨੂੰ ਗੱਲਾਂ ਚੁਭਾਉਣ ਲੱਗ ਪਿਆ, "ਭਕਾਈ ਬੰਦ ਕਰਦਾ ਏਂ ਕਿ ਨਹੀਂ?" ਮਾਸੀ ਨੇ ਥੋੜ੍ਹਾ ਕਰੜਾ ਹੁਕਮ ਚਾੜ੍ਹਦਿਆਂ ਗੱਲ ਅਧੂਰੀ ਛੱਡ ਦਿੱਤੀ, "ਓ ਭਤੀਜ, ਸਾਡੀ ਸਰਦਾਰਨੀ ਆਂਹਦੀ ਐ, ਭਕਾਈ ਬੰਦ।" "ਬੱਸ ਬਾਈ, ਹੁਣ ਕੋਈ ਨਾ ਬੋਲੇ, ਭਕਾਈ ਬੰਦ।" ਅਸੀਂ ਸਾਰੇ ਹੱਸ-ਹੱਸ ਲੋਟ-ਪੋਟ ਹੋ ਗਏ। ਜਿੰਦੂ ਨੇ ਭਕਾਈ ਸੱਚੀਂ ਬੰਦ ਕਰ ਦਿੱਤੀ। ਉਹ ਰੋਟੀ ਖਾਣ ਤੋਂ ਪਹਿਲਾਂ ਹੀ ਸੌਂ ਗਿਆ ਤੇ ਘਰਾੜਿਆਂ ਦੀ ਭਕਾਈ ਸ਼ੁਰੂ ਹੋ ਗਈ। ਰੋਟੀ ਖਾ ਲੈਣ ਪਿੱਛੋਂ ਮੈਂ ਤੁਹਾਡੇ ਕੋਲ ਉੱਤੇ ਆਈ। ਤੁਸੀਂ ਉਡੀਕ ਵਿੱਚ ਪਾਸੇ ਪਰਤ ਰਹੇ ਸੀ। ਰਾਤ ਹਨੇਰ ਪੱਖ ਦੀ ਸੀ। ਗੁਰਦੁਆਰੇ ਦੀ ਸਿਖਰੀ ਬੱਤੀ ਬਿਨਾਂ ਸਾਰੇ ਖ਼ਾਮੋਸ਼ੀ ਸੀ। ਪਿਆਰ ਦੇ ਰਾਹ ਵਿੱਚ ਕਈ ਵਾਰ ਚਾਨਣ ਵੀ ਰੌਲਾ ਪਾਉਂਦਾ ਏ। ਮੈਂ ਤੁਹਾਡੇ ਸਿਰਹਾਣੇ ਕੋਲ ਆ ਖਲੋਤੀ। ਤੁਹਾਡੀਆਂ ਬਾਹਾਂ ਵਧ ਕੇ ਮੇਰਾ ਹੱਥ ਫੜਿਆ। ਅੰਬਰ ਦੇ ਕੁੱਲ ਤਾਰੇ ਇੱਕ ਵਾਰੀ ਕੰਬ ਗਏ। ਮੈਨੂੰ ਛੱਤ ਝੂਟਾ ਖਾਂਦੀ ਪ੍ਰਤੀਤ ਹੋਈ। ਮੇਰੀ ਛਾਤੀ ਕੋਈ ਤੂਫ਼ਾਨ ਧੱਕੇ ਦੇ ਉੱਠਿਆ। ਤੁਸੀਂ ਬਾਂਹ ਹਿਲਾ ਕੇ ਮੇਰੀ ਰੂਹ ਨੂੰ ਵੀ ਝਲੂਣ ਸੁੱਟਿਆ। "ਦੇਖ ਚੰਨੋ, ਮੈਂ ਇਹ ਬਾਂਹ ਫੜ ਕੇ ਛੱਡੀ ਨਹੀਂ। ਭਾਗ ਨੇ ਵਫ਼ਾ ਨਹੀਂ ਕੀਤੀ, ਵੱਖਰੀ ਗੱਲ ਐ। ਤੂੰ ਵਾਹਣ ਰੁੜ੍ਹੀ, ਭੰਵਰ ਖੋਤੇ ਖਾਧੇ, ਪਰ ਉੱਥੇ ਵੀ ਮੈਂ ਤੇਰੀ ਬਾਂਹ ਨਹੀਂ ਛੱਡੀ। ਪਤਾ ਨਹੀਂ ਤੇਰੇ ਲਈ ਕਿੰਨੀ ਵਾਰ ਮਰਿਆ ਹਾਂ। ਸਾਰੇ ਜਹਾਨ ਦੀ ਜ਼ਹਿਰ ਪੀ ਚੁੱਕਾ ਹਾਂ, ਪਰ ਤੇਰੇ ਪਿਆਰ ਦੀ ਸੰਜੀਵਨੀ ਮਹਾਨ ਐ। ਜ਼ਿੰਦਗੀ ਵਿੱਚ ਮੈਂ ਇਉਂ ਹੀ ਭਰੋਸਾ ਰੱਖਿਆ ਹੈ, ਜੇ ਹਾਣੀ ਦਾ ਹੱਥ ਹੱਥ ਰਹੇ, ਕੋਈ ਮੁਸੀਬਤ ਨਹੀਂ ਜਿਹੜੀ ਝੱਲੀ ਨਹੀਂ ਜਾ ਸਕਦੀ। ਤੁਸੀਂ ਕਿੰਨਾ ਪਿਆਰ ਸੱਚਾ ਆਖਿਆ ਸੀ। ਮੈਂ ਦੂਜੇ ਹੱਥ ਨਾਲ ਵੀ ਤੁਹਾਡਾ ਹੱਥ ਘੁੱਟੀ ਰੱਖਿਆ। ਮੇਰੀ ਨਾੜ-ਨਾੜ ਵੀਣਾ ਦੀਆਂ ਤਾਰਾਂ ਵਾਂਗ ਥਰ੍ਹਾ ਰਹੀ ਸੀ। ਉਸ ਸਮੇਂ ਮੈਂ ਸੋਚਦੀ ਸਾਂ, ਜ਼ਿੰਦਗੀ ਦੇ ਮਿਲਣ ਸਾਹਵੇਂ ਹਰ ਮੁਸੀਬਤ ਹੋਛੀ ਹੈ, ਛੋਟੀ ਹੈ। ਦਿਲ ਦੇ ਹਾਣੀ ਸਾਹਵੇਂ ਹਰ ਦੁੱਖ ਹਾਕੂ ਤੇ ਗੁਰਲਾਲ ਹੈ। ਤੁਸੀਂ ਆਖੀ ਗਏ, ਕਿੰਨੇ ਬਦਨਸੀਬ, ਬਦਕਿਸਮਤ ਲੋਕ ਹੁੰਦੇ ਹਨ ਜਿਹੜੇ ਗ਼ਲਤ ਕੀਮਤਾਂ ਦੇ ਯੁੱਗ ਵਿੱਚ ਪ੍ਰੇਮੀ-ਪ੍ਰੇਮਿਕਾ ਬਣ ਜਾਂਦੇ ਹਨ। ਪਰ ਕਿੰਨੀ ਮਹਾਨ ਹੁੰਦੀ ਹੈ ਹਾੜ੍ਹ ਦੀ ਪਹਿਲੀ ਵਰਖਾ, ਭਾਵੇਂ ਉਹ ਥਾਵੇਂ ਚੂਸੀ ਜਾਂਦੀ ਹੈ। ਨਦੀ ਬਣ ਕੇ ਵਗਣਾ ਸਾਡੀ ਕਿਸਮਤ ਵਿੱਚ ਨਹੀਂ ਸੀ। ਪਿਆਰ ਦੇ ਇਸ ਭਰੋਸੇ ਵਿੱਚ ਯਕੀਨ ਕਰ, ਅਸੀਂ ਬਦਕਿਸਮਤ ਵੀ ਮਹਾਨ ਹਾਂ। ਅਵਤਾਰ ਨਹੀਂ, ਕੁਦਰਤ ਦੇ ਸਾਦ ਮੁਰਾਦੇ ਜਾਏ ਹਾਂ। ਦੁੱਖ ਹੈ, ਮਰਿਆਦਾ ਤੋੜ ਕੇ ਇਨਕਲਾਬੀ ਨਹੀਂ ਬਣੇ। ਇਹ ਸਾਹਣ ਤੇਰੀ ਬਖ਼ਸ਼ਿਸ਼ ਹੈ। ਮੇਰੇ ਗੋਰੂ, ਮੇਰੇ ਨੇੜੇ ਆ। ਤੁਸੀਂ ਮੈਨੂੰ ਆਪਣੇ ਨਾਲ ਖਿੱਚ ਲਿਆ, ਫਿਰ ਵੀ ਪਿਆਰ ਦੀ ਆਹੂਤੀ ਵਿੱਚ ਆਪਾ ਦੇਣਾ ਹੈ।
ਮੇਰਾ ਮੁਰਸ਼ਿਦ ਮੈਨੂੰ ਗੁਰੂ ਆਖ ਰਿਹਾ ਸੀ। ਉਹਦੀ ਪਿਆਰ ਵਰਖਾ ਵਿੱਚ ਮੈਂ ਨੁੱਚੜੀ ਜਾ ਰਹੀ ਸਾਂ। ਮੈਂ ਆਪਣੀਆਂ ਤਲਖ਼ੀਆਂ ਉੱਤੇ ਸ਼ਰਮਸਾਰ ਸਾਂ। ਸ਼ਿਕਵੇ ਚੂੰਡੀਆਂ ਭਰ ਰਹੇ ਸਨ। ਨਿਹੱਕ ਮੈਂ ਆਪਣੀ ਹੀ ਆਤਮਾ ਨੂੰ ਸਾੜਿਆ। ਸ਼ਬਦ ਮੇਰੇ ਭਾਵਾਂ ਤੇ ਜਜ਼ਬਾਤ ਦਾ ਭਾਰ ਨਹੀਂ ਚੁੱਕਦੇ ਸਨ। ਸਰਸਰੀ ਧੱਕਾ ਦੇ ਕੇ ਪਾਸੇ ਕੀਤੀ ਤੇ ਬੋਲੀ, "ਲਾਲਣਾ, ਤੁਹਾਡੇ ਭਰੋਸੇ ਨਾਲ ਹੀ ਤਾਂ ਜੀ ਰਹੀ ਹਾਂ। ਤੁਸੀਂ ਦੇਖਦੇ ਹੀ ਹੋ, ਹੋਰ ਮੇਰੇ ਕੋਲ ਰਹਿ ਹੀ ਕੀ ਗਿਆ ਏ? ਪਰ ਮੇਰੇ ਰਾਮ, ਇਹ ਵਣਵਾਸ ਕਦੋਂ ਮੁੱਕੇਗਾ? ਜੀਣਾ ਮਨੁੱਖ ਦੇ ਵੱਸ ਹੈ, ਪਰ ਮਰਜ਼ੀ ਨਾਲ ਜੀਣਾ ਨਹੀਂ। ਤੂੰ ਸਮਝ, ਅਸੀਂ ਸਮਾਜ ਦੇ ਗਰਭ ਵਿੱਚ ਹਾਂ। ਸਾਡਾ ਹਾਲੇ ਜਨਮ ਹੋਣਾ ਹੈ, ਬਚਪਨ ਤੋਂ ਜਵਾਨੀ ਮਾਣਨੀ ਹੈ।" ਤੁਸੀਂ ਆਖਦੇ ਹੋ ਸੱਚ ਹੀ ਹੋਵੇਗਾ, ਪਰ ਝਨਾਂ ਦੇ ਪਾਣੀਆਂ ਵਿੱਚ ਮੇਰਾ ਪੈਰ ਤਿਲਕ-ਤਿਲਕ ਪੈਂਦਾ ਏ। ਜਦ ਪਾਣੀ ਗਿੱਟੇ-ਗਿੱਟੇ ਹੁੰਦਾ ਹੈ, ਪੈਰ ਤਿਲਕਦੇ ਐ। ਗਲ-ਗਲ ਪਾਣੀ ਵਿੱਚ ਡੋਬਾ ਭਾਵੇਂ ਆ ਜਾਵੇ, ਪਰ ਪੈਰ ਨਹੀਂ ਤਿਲਕਦੇ। ਮੇਰੇ ਸਾਗਰਾ, ਮੈਨੂੰ ਆਪਣੇ ਪਾਣੀਆਂ 'ਚ ਖਿੱਚ ਲੈ। ਮੈਂ ਤੇਰੀ ਮੱਛੀ ਹਾਂ, ਮੇਰੀ ਭੜਕਣ ਮੁੱਕ ਜਾਵੇ। ਮੈਂ ਤੁਹਾਡੀ ਹਿੱਕ ਨਾਲ ਲੱਗੀ ਪਾਣੀ-ਪਾਣੀ ਹੋਈ ਪਈ ਸਾਂ। ਇਹਨਾਂ ਪਾਣੀਆਂ ਵਿੱਚ ਤਿਲਕਣ ਕੋਈ ਨਹੀਂ ਸੀ, ਪਰ ਇਹਨਾਂ ਬਲ-ਬਲ ਪੈਂਦੀਆਂ ਬਿਜਲੀਆਂ ਤੋਂ ਬਚਾਅ। ਹਾਏ ਰਾਮ, ਉਹ ਚੈਨ ਕਿੱਥੇ ਹੈ ਜਿਹੜਾ ਤਪਾਸਾਂ ਪੀ ਕੇ ਠੰਢਾਂ ਦੀ ਮਦਹੋਸ਼ੀ ਵਰਤਾਂਦਾ ਏ? ਤੁਸੀਂ ਸੀਨੇ ਨਾਲ ਲੱਗੇ ਵੀ ਕਿੰਨੀ ਦੂਰ ਸੀ। ਉਹ ਰਾਤ ਮੈਂ ਹਾਕਮ ਸਿੰਘ ਤੇ ਗੁਰਲਾਲ ਦੀ ਕੁੱਲ ਵਿਥਿਆ ਤੁਹਾਨੂੰ ਦੱਸ ਦਿੱਤੀ। ਸੁਣ ਕੇ ਤੁਹਾਡੇ ਦੁੱਖ ਦਾ ਲਹੂ ਉੱਬਲ ਪਿਆ। ਮੇਰੀ ਬੌਂਦਲੀ ਸੋਚ ਨੂੰ ਨਹੀਂ ਸੀ ਪਤਾ, ਮੈਂ ਚੰਗਾ ਕੀਤਾ ਹੈ ਜਾਂ ਮਾੜਾ। ਧੰਨਵਾਦ।